ਵੋਟ ਤਾਂ ਵਿਕਾਸ 'ਤੇ ਪਊ ਜੀ। ਜੇ ਕੋਈ ਕਰਿਆ ਹੋਊਗਾ ਤਾਂ ਉਹਨੂੰ ਜ਼ਰੂਰ ਵੋਟ ਪਊਗੀ, ਜੇ ਕੁਛ ਕਰਿਆ ਹੀ ਨਹੀਂ ਤਾਂ ਫਿਰ ਕਾਹਦੀ ਵੋਟ ਪਊਗੀ?
ਵੋਟ ਪਾਉਣ ਦੇ ਮੁੱਦੇ ਤਾਂ ਬਥੇਰੇ ਨੇ, ਪਰ ਹੱਲ ਕੋਈ ਕਰਦਾ ਨਹੀਂ। ਹਰ ਕੋਈ ਲੋਲੀਪੋਪ ਦੇ ਕੇ ਜਾਂਦਾ, ਸਭ ਜਵਾਕ ਦਿਖਾਉਂਦਾ। ਇਸ ਕਰਕੇ ਦਿਲ ਲੱਗਦਾ ਵੋਟ ਕਿਸੇ ਨੂੰ ਪਾਈਏ ਨਾ, ਨੋਟੋ ਦਾ ਬਟਨ ਦਬਾਈਏ। ਖਰਚੇ ਇੰਨੇ ਕਰ ਦਿੰਦੇ ਨੇ ਲੋਕਾਂ ਨੂੰ ਲੁੱਟਣ ਦੇ, ਫਿਰ ਆਪਣੇ ਪੂਰੇ ਕਰ ਦੇਣਗੇ।
ਹੈ ਨਸ਼ਾ ਆਪਣੇ Punjab ਦੇ ਵਿੱਚ ਦੇਖੋ ਹਰ ਜਗ੍ਹਾ ਤੇ ਹੈ, ਜਿੱਥੇ ਮਰਜ਼ੀ ਆਪਾਂ ਦੇਖ ਲਈਏ। ਜੇ ਬੱਚਿਆਂ ਕੋਲ ਕੰਮ ਹੋਏਗਾ ਤਾਂ ਬੱਚੇ ਵਿਹਲੇ ਹੋਣਗੇ ਨਹੀਂ, ਤਾਂ ਫਿਰ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਨਸ਼ਿਆਂ ਵੱਲ ਤਾਂ ਜਾਏਗਾ ਨਹੀਂ।
ਕੀ ਕਹਿੰਦੀ ਹੈ Punjab ਦੀ ਜਨਤਾ? ਲਿਵਿੰਗ ਇੰਡੀਆ ਦਾ ਖਾਸ ਪ੍ਰੋਗਰਾਮ ਲੈ ਕੇ Sangrur ਬਨਾਸਰ ਬਾਗ ਆਏ ਹਾਂ ਅਤੇ Sangrur ਦੇ ਵੋਟਰਾਂ ਦਾ ਹਾਲ ਜਾਣਨ ਦੇ ਲਈ ਉਹਨਾਂ ਦੇ ਦਿਲ ਦੇ ਵਿੱਚ ਹੈ ਕੀ, ਆਓ ਗੱਲ ਕਰ ਲੈਂਦੇ ਹਾਂ Sangrur ਦੇ ਲੋਕਾਂ ਦੇ ਨਾਲ ਕਿ ਇਸ ਵਾਰ ਲੋਕ ਸਭਾ ਚੋਣਾਂ ਤੋਂ ਪਹਿਲਾਂ Sangrur ਦੀ ਜਨਤਾ ਕੀ ਕਹਿੰਦੀ ਆ। ਯਾਰ ਵੋਟ ਪਾਉਂਗੇ, ਜਦੋਂ ਵੋਟ ਪਾਉਂਗੇ ਕੀ ਸੋਚ ਕੇ ਕਿ ਵੋਟ ਪਾਈ ਜਾਊ?
ਬਸ ਕੋਈ ਵੀ ਸਰਕਾਰ ਆਏ, ਉਹ ਆਪ ਸਾਡਾ ਬੇਰੁਜ਼ਗਾਰੀ ਦਾ ਮੁੱਦਾ ਸੋਲਵ ਕਰੇ, ਆਪਾਂ ਇਹੀ ਕਹਿਣਾ ਚਾਹਾਂਗੇ ਜੀ।
ਆ ਬਿਲਕੁਲ, ਨੌਜਵਾਨ ਦਾ ਕਹਿਣਾ ਕਿ Punjab ਨਹੀਂ ਪੂਰੇ ਦੇਸ਼ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬੇਰੁਜ਼ਗਾਰੀ ਦਾ ਮੁੱਦਾ ਅਹਿਮ ਆ। ਉੱਥੇ ਹੀ ਜੇਕਰ Punjab ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਲਗਾਤਾਰ ਬੇਰੁਜ਼ਗਾਰੀ ਅਤੇ ਨਸ਼ੇ ਨੂੰ ਲੈ ਕੇ ਵੱਖ-ਵੱਖ ਰਾਜਸੀ ਪਾਰਟੀਆਂ ਦੇ ਵੱਲੋਂ ਵਾਅਦੇ ਤਾਂ ਕੀਤੇ ਜਾਂਦੇ ਨੇ, ਪਰ ਕਿੰਨੇ ਕੁ ਵਾਅਦੇ ਨਿਭਾਏ ਜਾਂਦੇ ਨੇ? ਕੀ ਨਾਮ ਹੈ ਸਰ?
ਓਮ ਪ੍ਰਕਾਸ਼ ਜੀ।
ਓਮ ਪ੍ਰਕਾਸ਼ ਜੀ, ਲੋਕ ਸਭਾ ਦੀਆਂ ਚੋਣਾਂ ਨਜ਼ਦੀਕ ਨੇ, ਇਸ ਵਾਰ ਜੇਕਰ ਪਾਰਟੀ ਦੀ ਗੱਲ ਕੀਤੀ ਜਾਵੇ, ਮੌਜੂਦਾ ਸਰਕਾਰ ਵੀ ਆ, ਅਹ ਕੀ ਸੋਚ ਕੇ ਵੋਟ ਪਾਏ ਪਾਉਂਗੇ?
ਵੈਸੇ ਤਾਂ ਆਮ ਆਦਮੀ ਪਾਰਟੀ ਦਾ ਕੰਮ ਕਰ ਰਹੀ ਹੈ, ਪਰ ਇਹਨੇ ਕੰਮ ਨੇ ਮਹਿੰਗਾਈ 'ਤੇ ਕੋਈ ਕੰਟਰੋਲ ਨਹੀਂ ਕਿਸੇ ਦਾ, ਹੋਰ ਕੰਮ 'ਤੇ ਬੇਰੁਜ਼ਗਾਰੀ 'ਤੇ ਕੋਈ ਕੰਟਰੋਲ ਨਹੀਂ। ਬੱਚਿਆਂ ਨੂੰ ਜਿਹੜੀਆਂ ਫਰੀ ਚੀਜ਼ਾਂ ਨੇ, ਇਹ ਵੀ ਇਹਨੂੰ ਘਟਾ ਕੇ ਉਹੀ ਬੇਰੁਜ਼ਗਾਰ ਦੇਣਾ ਚਾਹੀਦਾ ਇਹਨਾਂ ਨੂੰ, ਸਰਕਾਰ ਨੂੰ ਬਾਰੇ ਸੋਚਣਾ ਚਾਹੀਦਾ। ਸਾਡੇ ਹਿਸਾਬ ਨਾਲ ਬੀਜੇਪੀ ਸਰਕਾਰ ਆਊਗੀ ਜੀ, ਬਾਕੀ ਦੇਖੋ ਟਾਈਮ ਦੱਸਦਾ।
ਜੀ ਬਿਲਕੁਲ, Sangrur ਦੀਆਂ ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਅਸੀਂ ਬਨਾਸਰ ਬਾਗ Sangrur ਦੇ। ਕੀ ਕਹਿੰਦੀ ਹੈ Punjab ਦੀ ਜਨਤਾ? ਕੀ ਨਾਮ ਹੈ ਸਰ?
Punjab 'ਚ? ਅੱਛਾ ਜੀ, ਗਿਆਨ ਸਿੰਘ।
ਅ, ਗਿਆਨ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਕਿਹੜੇ ਮੁੱਦਿਆਂ ਦੇ ਆਧਾਰ ਤੇ ਇਸ ਵਾਰ VOTING ਹੋਊਗੀ, ਕੀ ਗੱਲਬਾਤ?
ਅੱਛਾ ਜੀ, ਅਸੀਂ ਤੇ ਆਮ ਪਾਰਟੀ ਨੂੰ ਜ਼ਿਆਦਾ ਪ੍ਰੈਫਰ ਕਰਦੇ ਹਾਂ, ਕਿਉਂਕਿ ਇੱਕ ਤਾਂ ਇਹਨਾਂ ਨੇ ਕਲੀਨਿਕਾਂ ਬਹੁਤ ਵਧੀਆ ਖੋਲ੍ਹਤੀਆਂ, ਆਮ ਜਿਹੜੇ ਗਰੀਬ ਲੋਕ ਨੇ ਇੱਥੇ ਅਤੇ ਉਹਨਾਂ ਨੂੰ ਦਵਾਈ ਦਵੂਈ ਬਿਲਕੁਲ ਵਧੀਆ ਮਿਲਦੀ ਆ। ਇੱਕ ਸਾਰਿਆਂ ਨੂੰ ਜਿਹੜੀ ਹੈਗੀ ਨੇ ਇਲੈਕਟ੍ਰੀਸਿਟੀ ਦੀ ਰਿਬੇਟ ਦਿੱਤੀ ਹੋਈ ਆ, ਇਸ ਕਰਕੇ ਅਸੀਂ ਤਾਂ ਆਮ ਪਾਰਟੀ ਨੂੰ ਪ੍ਰੈਫਰ ਕਰਦੇ ਹਾਂ।
ਅ, ਬਿਲਕੁਲ, ਇਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਆ ਜੋ Punjab 'ਚ ਵਧੀਆ ਕੰਮ ਕਰ ਰਹੀ ਆ। ਕੁਝ ਲੋਕ ਅ, ਵੱਖ-ਵੱਖ ਪਾਰਟੀਆਂ ਦੀ ਜੇਕਰ ਗੱਲ ਕੀਤੀ ਜਾਵੇ, ਅ, ਵੱਖ-ਵੱਖ ਮੁੱਦਿਆਂ ਦੇ ਆਧਾਰ ਦੇ ਉੱਤੇ ਇਸ ਵਾਰ ਵੋਟਾਂ ਪੈਣਗੀਆਂ। ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲਿਵਿੰਗ ਇੰਡੀਆ ਦਾ ਖਾਸ ਪ੍ਰੋਗਰਾਮ ਕੀ ਕਹਿੰਦੀ ਹੈ Punjab ਦੀ ਜਨਤਾ, ਕਿਉਂਕਿ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਵੀ ਵੋਟਾਂ ਆਉਣ ਵਾਲੀਆਂ ਨੇ। ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਸਰ?
ਸੱਜਣ ਸ਼ਰਮਾ ਜੀ।
ਅ, ਸ਼ਰਮਾ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਵਾਰ ਕਿਹੜੇ ਮੁੱਦੇ, ਕਿਹੜੇ ਵਾਅਦਿਆਂ ਦੇ ਉੱਤੇ ਵੋਟ ਪਾਈ ਜਾਊ?
ਵੋਟ ਤਾਂ ਵਿਕਾਸ 'ਤੇ ਪਊ ਜੀ। ਜੇ ਕੋਈ ਕਰਿਆ ਹੋਊਗਾ ਤਾਂ ਉਹਨੂੰ ਜ਼ਰੂਰ ਵੋਟ ਪਊਗੀ, ਜੇ ਕੁਛ ਕਰਿਆ ਹੀ ਨਹੀਂ ਤਾਂ ਫਿਰ ਕਾਹਦੀ ਵੋਟ ਪਊਗੀ?
ਕੀ ਲੱਗਦਾ ਇਸ ਵਾਰ?
ਲੱਗਦਾ ਤਾਂ ਦੇਖੋ ਪਰਮਾਤਮਾ ਨੂੰ ਪਤਾ ਹੀ ਕੀ ਹੁੰਦਾ, ਪਰ ਝੂਠੇ ਲਾਰਿਆਂ 'ਤੇ ਨਹੀਂ ਵੋਟ ਪੈਣੀ ਐਤਕੀ।
ਝੂਠੇ ਲਾਰਿਆਂ ਤੇ ਝੂਠੇ ਲਾਰਿਆਂ ਤੇ ਵੋਟ ਨਹੀਂ ਪਊਗੀ, ਕਹਿ ਰਹੇ ਨੇ ਕਿ ਝੂਠੇ ਲਾਰਿਆਂ ਤੇ ਇਸ ਵਾਰ ਵੋਟ ਨਹੀਂ ਪਊ। ਕੀ ਨਾਮ ਹੈ ਸਰ?
ਸਤਿ ਸ਼੍ਰੀ ਅਕਾਲ ਜੀ, ਸੂਬੇਦਾਰ ਦਰਸ਼ਨ ਸਿੰਘ ਜੀ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਲੋਕ ਸਭਾ ਚੋਣਾਂ ਨਜ਼ਦੀਕ ਨੇ, ਕਿਹੜੇ ਮੁੱਦੇ ਦੇ ਆਧਾਰ ਤੇ ਇਸ ਵਾਰ ਵੋਟ ਪਾਈ ਜਾਊਗੀ?
ਦੇਖੋ ਸਰ, ਵੋਟ ਇਮਾਨਦਾਰੀ ਦੇ ਪਿੱਛੇ, ਇਮਾਨਦਾਰ ਸ- ਕੰਮ ਕਰੂਗੀ ਸਰਕਾਰ ਤਾਂ ਵੋਟ ਬਿਲਕੁਲ ਪਾਵਾਂਗੇ ਜੀ। ਜਿਹੜਾ ਚੰਗਾ ਕੈਂਡੀਡੇਟ ਹੋਊ, ਕੈਂਡੀਡੇਟ ਆਪਣੇ ਇਲਾਕੇ ਦੇ ਬਾਰੇ ਸੋਚੂਗਾ, ਐਜੂਕੇਸ਼ਨ, ਹੈਲਥ, ਅਤੇ ਅਸੀਂ ਉਹਨੂੰ ਵੋਟ ਪਾਵਾਂਗੇ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਅਹਿਮ ਮੁੱਦੇ ਨੇ ਹੈਲਥ ਅਤੇ ਐਜੂਕੇਸ਼ਨ। ਤੇ ਉੱਥੇ ਹੀ ਜੇਕਰ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਨੌਜਵਾਨ, ਖਾਸ ਕਰ ਨੌਜਵਾਨ ਤੱਕ ਤਬਕਾ ਜੋ ਪੜ੍ਹ ਲਿਖ ਕੇ ਵਿਦੇਸ਼ਾਂ ਵੱਲ ਜਾ ਰਿਹਾ, ਉਹਨਾਂ ਦਾ ਕਹਿਣਾ ਕਿ ਸਰਕਾਰਾਂ ਦੇ ਵੱਲੋਂ, ਸਰਕਾਰ ਕੋਈ ਵੀ ਹੋਵੇ, ਪਰ ਉਹਨਾਂ ਨੂੰ ਰੁਜ਼ਗਾਰ ਲਿਆਉਣਾ ਚਾਹੀਦਾ, ਰੁਜ਼ਗਾਰ ਨੂੰ ਪਹਿਲ ਦਿੱਤੀ ਜਾਵੇਗੀ, ਜੋ ਕੰਮ ਦੇ ਆਧਾਰ ਤੇ ਵੋਟਾਂ ਪਾਈਆਂ ਜਾਣਗੀਆਂ। ਇੱਥੇ ਜੋ ਹੋਰ ਵੀ ਬਨਾਸਰ ਬਾਗ Sangrur ਦੇ ਵਿੱਚ ਖਾਸ ਕਰ ਵੋਟਰਾਂ ਦਾ ਵੋਟਰਾਂ ਦਾ ਦਿਲ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਵਾਰ ਵੋਟਰਾਂ ਦੇ ਮਨ ਦੇ ਵਿੱਚ ਕੀ ਆ, ਵੋਟਰਾਂ ਦੇ ਦਿਲ ਦੇ ਵਿੱਚ ਕੀ ਆ। ਕੀ ਨਾਮ ਹੈ ਸਰ?
ਮੇਰਾ ਹਰਪਾਲ ਸਿੰਘ ਜੀ।
ਹਰਪਾਲ, ਕਿਸ ਤਰ੍ਹਾਂ ਵੇਖਦੇ ਹੋ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਵਾਰ ਕਿਹੜੇ ਮੁੱਦੇ ਦੇ ਆਧਾਰ ਤੇ ਵੋਟਾਂ ਪਾਈਆਂ ਜਾਣਗੀਆਂ?
ਦੇਖੋ, ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਜੀ, ਇਹ ਜਿਹੜਾ ਮੁੱਦਾ ਇਸ ਟਾਈਮ ਦੇਸ਼ ਨੂੰ ਲੈ ਕੇ ਹੈ, ਕਿਉਂਕਿ ਦੇਸ਼ ਦਾ ਭਵਿੱਖ ਹੈ ਇਸ ਟਾਈਮ, ਅਤੇ ਲੋਕਾਂ ਨੇ ਦਸ ਸਾਲ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਵੀ ਦੇਖੀ ਨੇ, ਅਤੇ ਹੁਣ ਲੋਕਾਂ ਨੂੰ ਬਦਲਾਅ ਦੀ ਥੋੜ੍ਹੀ ਲੋੜ ਹੈ। ਲੋਕਾਂ ਨੂੰ ਜਿਹੜਾ ਬਦਲਾਅ ਲੈ ਕੇ ਆਉਣਾ ਚਾਹੀਦਾ ਹੈਗਾ। ਅਤੇ ਮੈਂ ਤਾਂ ਕਹਿੰਦਾ ਵੀ ਹੁਣ ਹਰ ਵਾਰ, ਕਿਉਂਕਿ ਇੱਕ ਪਾਰਟੀ ਨੂੰ ਜਦੋਂ ਆਪਾਂ ਇੱਕ ਵਾਰੀ ਦੂਜੀ ਵਾਰ ਸੱਤਾ 'ਚ ਲਿਆ ਦਿੰਦੇ ਹਾਂ ਤਾਂ ਉਹ ਆਪਣੇ ਵਾਅਦਿਆਂ 'ਤੇ ਕਦੇ ਉਤਰਦੀ ਨਹੀਂ ਹੈਗੀ। ਤਾਂ ਇਸ ਕਰਕੇ ਜਿਹੜਾ ਹੈ ਬਦਲਾਅ ਆਉਣਾ ਜ਼ਰੂਰੀ ਹੈ। ਅਤੇ ਅਸੀਂ ਚਾਹੁੰਦੇ ਹਾਂ ਕਿ ਵੀ ਜਿਹੜੇ ਹੁਣ ਜਿਹੜੇ ਮੁੱਦੇ ਨੇ, ਜਿਹੜੀਆਂ ਪਿਛਲੀਆਂ ਵਾਅਦੇ ਕੀਤੇ ਹੋਏ ਸੀ ਲੋਕਾਂ ਨਾਲ, ਉਹ ਲੋਕਾਂ ਨਾਲ ਵਾਅਦੇ ਪੂਰੇ ਨਹੀਂ ਹੋਏ ਹੈਗੇ, ਅਤੇ ਹੁਣ ਅਸੀਂ ਚਾਹੁੰਦੇ ਹਾਂ ਕਿ ਵੀ ਨਵਾਂ ਬਦਲਾਅ ਆਵੇ ਅਤੇ ਨਵੀਂ ਸਰਕਾਰ ਆਵੇ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਬਦਲਾਅ ਚਾਹੀਦਾ, ਜ਼ਿੰਦਗੀ ਦੇ ਵਿੱਚ ਅਹਿਮ ਬਦਲਾਅ ਆ। ਉੱਥੇ ਹੀ ਕੀ ਨਾਮ ਹੈ ਸਰ?
ਰਕੇਸ਼ ਗੁਪਤਾ ਜੀ।
ਗੁਪਤਾ ਜੀ, ਲੋਕ ਸਭਾ ਚੋਣਾਂ ਆ ਰਹੀਆਂ ਨੇ, ਨਜ਼ਦੀਕ ਨੇ, ਇਸ ਵਾਰ ਕਿਹੜੇ ਮੁੱਦੇ ਦੇ ਆਧਾਰ ਤੇ ਵੋਟ ਪਾਈ ਜਾਊਗੀ?
ਅਸੀਂ ਤਾਂ Punjab ਦੀ ਜਿਹੜੀ ਲਾ ਐਂਡ ਲਾ the position ਹੈ, ਮ- ਅਹ Punjab ਦਾ ਮਾਹੌਲ ਖਰਾਬ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ ਨੇ, Sangrur ਦੇ ਵਿੱਚ ਬੇਅੰਤ ਲੁੱਟਾਂ ਖੋਹਾਂ ਹੋ ਰਹੀਆਂ ਨੇ। ਅਸੀਂ ਤਾਂ ਇਸ ਦੇ ਆਧਾਰ 'ਤੇ ਵੋਟ ਕਰਾਂਗੇ।
ਕੀ ਨਾਮ ਹੈ ਸਰ?
ਗੁਰਿੰਦਰਜੀਤ ਸਿੰਘ ਵਾਲੀਆ।
ਵਾਲੀਆ ਸਾਹਿਬ, ਲੋਕ ਸਭਾ ਚੋਣਾਂ ਨਜ਼ਦੀਕ ਨੇ, ਇੱਕ ਜੂਨ ਨੂੰ Punjab 'ਚ VOTING ਹੋਣੀ ਆ। ਜੇਕਰ ਗੱਲ ਕੀਤੀ ਜਾਵੇ ਕਿਹੜੇ ਆਧਾਰ ਤੇ ਵੋਟ ਪਾਈ ਜਾਊਗੀ, ਕੀ ਦੇਖਿਆ ਜਾਊਗਾ?
ਇੱਥੇ ਤਾਂ ਜੀ ਸ- ਸਭ ਤੋਂ ਪਹਿਲਾਂ ਤਾਂ ਜਿਹੜੀ ਇਹਨਾਂ ਨੇ ਦੱਸੀ ਹੈਗੀ ਹੈ ਲਾਅ ਐਂਡ ਆਰਡਰ the position ਹੈਗੀ ਹੈ। ਇੱਕ ਅ, ਸਰਕਾਰਾਂ ਕਿਸੇ ਨੇ ਵੀ ਅ, ਮੁੰਡਿਆਂ ਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ। ਇਸੇ ਕਰਕੇ ਮੁੰਡੇ ਜਿਹੜੇ ਆ ਉਹ ਨਸ਼ਿਆਂ ਵੱਲ ਹੋ ਗਏ ਹੋ ਰਹੇ ਨੇ ਅਤੇ ਇਹਨਾਂ ਨਜਾ ਇਹਨਾਂ ਤੋਂ ਨਿਜਾਤ ਦਵਾਊਗੀ ਜਿਹੜੀ ਚੀ- ਪਾਰਟੀ ਨਸ਼ੇ ਨਸ਼ਿਆਂ ਤੋਂ, ਅਤੇ ਸੈਕਿੰਡ ਆਪਣੇ ਰੁਜ਼- ਲੋਕ ਬੱਚਿਆਂ ਨੂੰ ਰੁਜ਼ਗਾਰ ਦੇਵੇਗੀ, ਅਤੇ ਨੰਬਰ ਤਿੰਨ 'ਤੇ ਲਾਅ ਐਂਡ ਆਰਡਰ the position ਜਿਹੜੀ ਉਹ ਠੀਕ ਕਰੇਗੀ, ਉਸ ਨੂੰ ਅਸੀਂ ਵੋਟ ਪਾਵਾਂਗੇ।
ਅ, ਬਿਲਕੁਲ ਇਹਨਾਂ ਦਾ ਕਹਿਣਾ ਕਿ ਜੋ ਨੌਜਵਾਨਾਂ ਨੂੰ ਰੁਜ਼ਗਾਰ ਦਊਗੀ ਉਸ ਨੂੰ ਵੋਟ ਦਿੱਤੀ ਜਾਊਗੀ, ਜੋ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ ਉਸ ਨੂੰ ਠੀਕ ਰੱਖੇਗੀ, ਉਸ ਨੂੰ ਵੋਟ ਦਿੱਤੀ ਜਾਊਗੀ। ਕੀ ਨਾਮ ਹੈ ਸਰ?
ਮਨੀਸ਼ ਕੁਮਾਰ ਜੀ।
ਅ, ਮਨੀਸ਼, ਅ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਵਾਰ ਕਿਹੜੇ ਮੁੱਦੇ ਦੇ ਆਧਾਰ ਤੇ ਵੋਟ ਪਾਈ ਜਾਊਗੀ?
ਉਹ ਰਾਮ ਮੰਦਿਰ ਲਾ ਲਓ ਸੀ ਜਿਵੇਂ ਹੋ ਗਿਆ ਜੀ ਆਪਣਾ, ਬਹੁਤ ਵਧੀਆ ਕੀਤਾ ਮੋਦੀ ਜੀ ਨੇ ਇਹ। ਬਾਕੀ ਤਾਂ ਜਿਵੇਂ ਆਪਣਾ ਚੱਲ ਹੀ ਰਿਹਾ ਜੀ, ਤੁਹਾਨੂੰ ਪਤਾ ਹੀ ਹੈ ਬਾਕੀ।
ਮੌਜੂਦਾ ਸਰਕਾਰ ਤੋਂ ਕਿੰਨਾ ਕੁ ਸੰਤੁਸ਼ਟ ਹੋ?
ਠੀਕ ਹੈ, ਮੌਜੂਦਾ ਸਰਕਾਰ ਤੋਂ ਇੰਨਾ, ਪਰ ਉਹਨਾਂ ਨੇ ਕੰਮ ਨਹੀਂ ਕੀਤਾ ਜੀ ਇੰਨਾ, ਜੇ ਆਪਾਂ ਕਿਹਾ ਜਾਵੇ ਨਾ। ਜਿਵੇਂ ਤੁਸੀਂ ਦੇਖ ਲਓ, ਚੋਰੀਆਂ ਵਗੈਰਾ ਬਹੁਤ ਹੋ ਰਹੀਆਂ ਨੇ, ਲੁੱਟ ਖੋਹ ਬਹੁਤ ਹੋ ਰਹੀ ਹੈ ਜੀ। ਇਸ ਚੀਜ਼ ਦਾ ਬਹੁਤ ਫਰਕ ਹੈ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਇੱਕ ਅਹਿਮ ਮੁੱਦਾ ਰਹਿਣ ਵਾਲਾ ਰਾਮ ਮੰਦਰ, ਅਤੇ ਜੇਕਰ ਗੱਲ ਕੀਤੀ ਜਾਵੇ Sangrur ਦੀ ਤਾਂ Sangrur ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਲਗਾਤਾਰ ਲੋਕ ਗੱਲ ਕਰ ਰਹੇ ਨੇ। ਕੀ ਨਾਮ ਬਾਪੂ?
ਗੁਰਚਰਨ ਸਿੰਘ ਆ ਬਾਈ ਆਪਣਾ।
ਅ, ਗੁਰਚਰਨ ਬਾਈ, ਅ, ਫੌਜੀ ਸਾਹਿਬ, ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਵਾਰ ਕਿਹੜੇ ਮੁੱਦੇ ਦੇ ਆਧਾਰ ਤੇ ਵੋਟਾਂ ਪਾਉਂਗੇ ਜਦੋਂ ਜਾਓਗੇ?
ਗੁਰਚਰਨ ਫੌਜੀ ਕਹਿੰਦੇ ਨੇ ਸਾਨੂੰ। ਹਾਂਜੀ, ਵੈਰੀ ਗੁੱਡ। ਸਾਡਾ ਵਿਚਾਰ ਹੈ ਸਾਰਾ ਸਮਾਜ ਅਸਲ ਦੇ ਵਿੱਚ ਜੋ ਸਮਾਜਿਕ ਮੁੱਦਾ ਸਾਡਾ ਉਸ ਤੇ ਅਸਰ ਕਰੇ, ਕਿਉਂਕਿ ਇਹਨਾਂ ਪਾਰਟੀਆਂ ਨੂੰ ਆਪਾਂ ਦੇਖ ਲਿਆ, ਜੋ ਸਮਾਜ ਦੀਆਂ ਸਮੱਸਿਆਵਾਂ ਹੱਲ ਕਰੂਗਾ ਅਸਲ ਉਸ ਉਮੀਦਵਾਰ ਨੂੰ ਵੋਟ ਪਾਉਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਪਾਰਟੀ ਨਾ ਦੇਖੋ। ਮੇਰਾ ਤਾਂ ਵਿਚਾਰ ਇਹ ਹੈ ਕਿ ਮੈਂ ਇਹ ਸੋਚ ਲੈ ਕੇ ਚੱਲ ਰਿਹਾ ਕਿ Sangrur ਤੋਂ ਹੀ ਸ਼ੁਰੂ ਕਰ ਰਿਹਾ ਕਿ ਆਜ਼ਾਦ ਉਮੀਦਵਾਰ ਅਗਰ ਆਪਣਾ ਬਣਾ ਲੈਂਦੇ ਹੋ ਤੁਸੀਂ, ਯੋਗ ਉਮੀਦਵਾਰ, ਉਸ ਨੂੰ ਜਿਤਾ ਕੇ ਲੋਕ ਸਭਾ ਭੇਜੋ, ਉਹ ਸਾਡੇ ਮਸਲੇ ਹੱਲ ਕਰੂਗਾ। ਇਹ ਪਾਰਟੀਆਂ ਦੇ ਅਮੀਰ ਉਮੀਦਵਾਰ ਨੂੰ ਅਸੀਂ ਜਿਤਾ ਕੇ ਜਦੋਂ ਪਾਰਟੀ ਦੇ ਵਿੱਚ ਭੇਜਦੇ ਹਾਂ ਤਾਂ ਸਾਡੇ ਨਹੀਂ ਬਣਦੇ, ਉਹ ਪਾਰਟੀਆਂ ਦੇ ਔਰ ਪ੍ਰਧਾਨ ਦੇ ਬਣ ਜਾਂਦੇ ਨੇ। ਇਸ ਕਰਕੇ ਸਾਡੇ ਸਮਾਜ ਨੂੰ ਸਮੱਸਿਆ ਆਉਂਦੀ ਆ। ਇਹਨਾਂ ਸਮੱਸਿਆ ਨੇ ਸਾਡਾ ਸਮਾਜ ਨੂੰ ਤੰਗ ਕਰਤਾ, ਜੋ ਅੱਜ ਸਾਰਾ ਧਰਨਿਆਂ ਦੇ ਉੱਪਰ ਬੈਠਾ ਆਪਣੀਆਂ ਸਮੱਸਿਆਵਾਂ ਹੱਲ ਕਰਵਾ ਰਿਹਾ, ਜੋ ਕਿ ਸਹੀ ਤਰੀਕੇ ਨਾਲ ਸਰਕਾਰ ਉਹਨਾਂ ਨੂੰ ਸਹੂਲਤਾਂ ਦੇ ਨਹੀਂ ਰਹੀ। ਇਹੀ ਮੇਰੀ ਬੇਨਤੀ ਹੈ ਕਿ ਆਉਣ ਵਾਲਾ ਸਮਾਂ ਜੋ ਸਾਡਾ, ਸਾਡੇ ਕੋਲ ਇੱਕ ਹੀ ਉਪਾਅ ਹੈ ਕਿ ਆਜ਼ਾਦ ਉਮੀਦਵਾਰ ਆਪਣਾ ਖੜਾ ਕਰੋ, ਉਸ ਨੂੰ ਬੜੇ ਇਕਮੁੱਠ ਹੋ ਕੇ ਹਰ ਵਰਗ ਦਾ ਉਮੀਦਵਾਰ ਖੜਾ ਕਰੋ, ਹਰ ਜ਼ਿਲ੍ਹੇ ਵਿੱਚ ਉਸ ਨੂੰ ਜਿਤਾਓ, ਤਾਂ ਅਸੀਂ ਕਾਮਯਾਬ ਹੋ ਸਕਦੇ ਹਾਂ।
ਜਿਸ ਕਰਕੇ ਸਾਡੀ ਵਿਧਾਨ ਸਭਾ ਵੀ ਆਜ਼ਾਦ ਬਣੇ ਔਰ ਸਾਡੀ ਲੋਕ ਸਭਾ ਵੀ ਆਜ਼ਾਦ ਹੋਵੇ, ਜੋ ਸਮੱਸਿਆ ਸਮਾਜ ਦੀ ਹੱਲ ਕਰੇ। ਇਹੀ ਮੇਰੀ ਬੇਨਤੀ ਹੈ।
ਜੀ ਬਿਲਕੁਲ, Sangrur ਦੇ ਵੋਟਰਾਂ ਦਾ ਦਿਲ ਜਾਣਨ ਦੀ ਕੋਸ਼ਿਸ਼ ਕਰ ਰਿਹਾ। Sangrur ਦੇ ਵੋਟਰਾਂ ਦੇ ਮਨਾਂ ਦੇ ਵਿੱਚ ਆਖਿਰ ਹੈ ਕੀ ਆ, ਕਿਹੜੇ ਮੁੱਦਿਆਂ ਦੇ ਆਧਾਰ ਤੇ ਇਸ ਵਾਰ ਵੋਟ ਪਾਈ ਜਾਊਗੀ? Sangrur ਦੇ ਵੋਟਰਾਂ ਦੇ ਦਿਲਾਂ ਦੇ ਵਿੱਚ ਕੀ ਆ, ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ ਮੁੱਦਿਆਂ ਨੂੰ ਲੈ ਕੇ Sangrur ਦੇ ਵੋਟ ਵੋਟਰ ਵੋਟ ਪਾਉਣਗੇ? ਕੀ ਨਾਮ ਹੈ ਸਰ?
ਮੇਰਾ ਨਾਮ ਸਤਪਾਲ ਜੀ।
ਸਤਪਾਲ ਜੀ, ਜੇਕਰ ਗੱਲ ਲੋਕ ਸਭਾ ਚੋਣਾਂ ਨਜ਼ਦੀਕ ਨੇ, ਇੱਕ ਜੂਨ ਨੂੰ ਚੋਣਾਂ ਹੋਣੀਆਂ ਨੇ Punjab ਦੇ ਵਿੱਚ, ਤਾਂ ਇਸ ਵਾਰ ਮਨ ਦੇ ਵਿੱਚ ਕੀ ਚੱਲ ਰਿਹਾ, ਕਿਹੜੇ ਮੁੱਦੇ ਹੋਣਗੇ ਜਦੋਂ ਵੋਟਾਂ ਮੰਗਣ ਆਉਣਗੇ ਕੈਂਡੀਡੇਟ?
ਮੁੱਦੇ ਤਾਂ ਦੇਖੋ ਜੀ, ਸਭ ਨਾਲੋਂ ਵੱਡੀ ਤਾਂ ਸੇਫਟੀ ਹੈ ਜੀ ਅੱਜ ਕੱਲ੍ਹ ਜਿਹੜੀ Punjab ਦੇ ਵਿੱਚ ਚੱਲ ਰਹੀ ਹੈ। ਤੁਸੀਂ ਦੇਖ ਹੀ ਰਹੇ ਹੋ, ਰੋਜ਼ ਦਿਨ ਦਿਹਾੜੇ ਚੋਰੀਆਂ ਚਕਾਰੀਆਂ, ਲੁੱਟਾਂ ਖੋਹਾਂ ਹੋ ਰਹੀਆਂ ਨੇ। ਜਿਹੜਾ ਵੀ ਪਾਰਟੀ ਜਾਂ ਕੈਂਡੀਡੇਟ ਕੋਈ ਵੀ ਹੈ, ਆਪਾਂ ਨਾਮ ਨਹੀਂ ਲੈਂਦੇ ਕਿਸੇ ਦਾ, ਜੋ ਵੀ ਪਾਰਟੀ ਜਾਂ ਜੋ ਵੀ ਕੈਂਡੀਡੇਟ ਵਧੀਆ ਕੰਮ ਕਰੂਗਾ, ਸਾਨੂੰ ਸੁਰੱਖਿਅਤ ਮਾਹੌਲ ਦੇਊਗਾ, ਅਸੀਂ ਉਹਦੇ ਨਾਲ।
ਬਿਲਕੁਲ, ਇਹਨਾਂ ਦਾ ਕਹਿਣਾ ਕਿ Punjab ਦੇ ਵਿੱਚ ਲਗਾਤਾਰ ਜਿਸ ਤਰ੍ਹਾਂ ਪਹਿਲਾਂ ਵੀ ਆਖਿਆ ਕਿ ਲਾਅ ਐਂਡ ਆਰਡਰ ਨੂੰ ਲੈ ਕੇ ਸਥਿਤੀ ਕਹਿ ਰਹੇ ਨੇ ਕਿ ਗੰਭੀਰ ਬਣੀ ਹੋਈ ਹੈ, ਜੋ Punjab ਦੇ ਹਾਲਾਤ ਠੀਕ ਕਰੂਗਾ ਅਸੀਂ ਉਹਨਾਂ ਦੇ ਨਾਲ। ਕੀ ਨਾਮ ਹੈ ਸਰ?
ਰਾਹੁਲ ਸ਼ਰਮਾ।
ਸ਼ਰਮਾ ਜੀ, ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕੀ ਮਨ ਬਣ ਗਿਆ ਤੇ ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕੀਤੀ ਜਾਊ?
ਦੇਖੋ ਜੀ, ਮੁੱਦੇ ਤਾਂ ਪਰਫਾਰਮੈਂਸ ਦੇ ਬੇਸ 'ਤੇ ਹੀ ਹੋਣਗੇ ਜੀ। ਮਹਿੰਗਾਈ ਹੈ ਜੀ, ਬੇਰੁਜ਼ਗਾਰੀ ਹੈ ਅਤੇ ਹੋਰ ਬਹੁਤ ਸਾਰੇ ਮੁੱਦੇ ਆ। ਬਾਕੀ ਇਹ ਹੈ ਵੀ ਇਕੋਨਮੀ ਹੈ ਅਤੇ ਕਿਸ ਤਰ੍ਹਾਂ ਉਹਨੂੰ ਚਲਾਉਂਦੀ ਹੈ ਗੌਰਮੈਂਟ ਅਤੇ ਇੰਡਸਟਰੀ ਹੈ। ਹਾਂ, ਇਹ ਸਾਰੇ ਮੁੱਦੇ ਨੇ। ਬਾਕੀ ਕਿਸਾਨਾਂ ਦਾ ਵੀ ਮੁੱਦਾ ਹੈ। ਹਾਂ ਹਾਂ, ਬਹੁਤ ਸਾਰੇ ਮੁੱਦੇ ਨੇ।
ਜੇਕਰ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ, Punjab ਸਰਕਾਰ ਕਹਿੰਦੀ ਅਸੀਂ ਬਿਜਲੀ ਫ੍ਰੀ ਦੇ ਦਿੱਤੀ ਗਈ ਆ, ਬੀਬੀਆਂ ਨੂੰ ਬੱਸ ਫ੍ਰੀ ਆ, ਜਿੱਥੇ ਮਰਜ਼ੀ ਆ ਜਾ ਸਕਣ।
ਦੇਖੋ, ਫਰੀ ਤਾਂ ਕੋਈ ਵੀ ਚੀਜ਼ ਹੈਲਦੀ ਨਹੀਂ ਹੁੰਦੀ ਕੋਈ ਵੀ ਕਿਸੇ ਵੀ ਇਕੋਨਮੀ ਦੇ ਲਈ, ਪਰ ਇਹ ਹੈ ਵੀ ਇਹਨਾਂ ਦੀ ਪਰਫਾਰਮੈਂਸ ਫਿਰ ਵੀ ਬਾਕੀ ਸਰਕਾਰਾਂ ਨਾਲੋਂ ਵਧੀਆ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਮੁੱਦਿਆਂ ਦੇ ਆਧਾਰ ਤੇ ਦੇਖਿਆ ਜਾਊਗਾ, ਕੈਂਡੀਡੇਟ ਨਹੀਂ ਦੇਖਿਆ ਜਾਊਗਾ, ਨਾ ਦੇਖੀ ਜਾਊਗੀ ਪਾਰਟੀ। ਪਰ ਕੀ ਕਰਦੇ ਨੇ ਉਹਨਾਂ ਦੇ ਵਿਚਾਰ ਸੁਣ ਕੇ ਵੀ। ਕੀ ਨਾਮ ਹੈ ਸਰ?
ਰਾਜਕੁਮਾਰ।
ਰਾਜਕੁਮਾਰ ਜੀ, ਜੇਕਰ ਗੱਲ ਕੀਤੀ ਹੈ ਵੀ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਵਾਰ ਕੀ ਆ ਮਨ ਦੇ ਵਿੱਚ ਕੀ ਚੱਲ ਰਿਹਾ ਤੇ ਕਿਹੜੇ ਸਵਾਲ ਹੋਣਗੇ ਜਿਹੜੇ ਕਰੋਗੇ?
ਸਵਾਲ ਕਿਹੜਾ ਨਹੀਂ ਹੈ? ਅਨਇੰਪਲੋਇਮੈਂਟ, ਮਹਿੰਗਾਈ ਤੇ ਬਾਕੀ ਤਕਰੀਬਨ ਇਕਨੋਮਿਕਸ ਦੇ ਮੇ ਫੀਲਡ ਤੇ ਦੇਖ ਲਓ, everywhere government is fail and as far democracy is concerned, there is no democracy in the country.
ਮਸ਼ੀਨਰੀ ਦਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੇਕਰ Punjab ਦੇ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ Punjab ਦੇ ਮੁੱਦੇ, ਖਾਸ ਕਰ Sangrur ਦੇ ਜੋ ਵੋਟਰ ਨੇ, ਉਹਨਾਂ ਦੇ ਦਿਲ ਦੇ ਵਿੱਚ ਕੀ ਹੋਊਗਾ? ਕੀ ਨਾਮ ਹੈ ਸਰ?
ਸਰਬਜੀਤ ਜੀ।
ਸਰਬਜੀਤ ਜੀ, ਲੋਕ ਸਭਾ ਚੋਣਾਂ ਆ ਗਈਆਂ, ਵੋਟ ਪਾਉਣ ਜਾਓਗੇ ਜਾਂ ਕੈਂਡੀਡੇਟ ਆਉਣਗੇ, ਕਿਹੜੇ ਸਵਾਲ, ਕਿਹੜੇ ਮੁੱਦੇ ਹੋਣਗੇ ਵੋਟ ਪਾਉਣ ਤੋਂ ਪਹਿਲਾਂ?
ਵੋਟ ਪਾਉਣ ਦੇ ਮੁੱਦੇ ਤਾਂ ਬਥੇਰੇ ਨੇ, ਪਰ ਹੱਲ ਕੋਈ ਕਰਦਾ ਨਹੀਂ। ਹਰ ਕੋਈ ਲੋਲੀਪੋਪ ਦੇ ਕੇ ਜਾਂਦਾ, ਸਭ ਜਵਾਕ ਦਿਖਾਉਂਦਾ। ਇਸ ਕਰਕੇ ਦਿਲ ਲੱਗਦਾ ਵੋਟ ਕਿਸੇ ਨੂੰ ਪਾਈਏ ਨਾ, ਨੋਟੋ ਦਾ ਬਟਨ ਦਬਾਈਏ, ਕਿਉਂਕਿ ਖਰਚੇ ਇੰਨੇ ਕਰ ਦਿੰਦੇ ਨੇ ਲੋਕਾਂ ਨੂੰ ਲੁੱਟਣ ਦੇ, ਫਿਰ ਆਪਣੇ ਪੂਰੇ ਕਰ ਦੇਣਗੇ। ਸੋ ਅਸੀਂ ਚਾਹੁੰਦੇ ਹਾਂ ਕਿ ਜੋ ਲੋਕਾਂ ਦੀ ਉਮੀਦਾਂ 'ਤੇ ਖਰਾ ਉਤਰੇ ਕੋਈ, ਲੇਕਿਨ ਹਾਲੇ ਵੀ ਦਿਲ ਨਹੀਂ ਕਰਦਾ ਵੀ ਕਿਹਨੂੰ ਪਾਈਏ। ਸੋਚਾਂਗੇ ਸ਼ਾਇਦ ਨੋਟੋ ਹੀ ਯਾਰ ਉਮੀਦ ਹੋਊਗੀ, ਪਰ ਹਰ ਬੰਦੇ ਦੀ ਆਪਣੀ ਚੋਇਸ ਹੈ। ਵੋਟ ਜ਼ਰੂਰ ਪਾਓ, ਪਰ ਕੋਸ਼ਿਸ਼ ਕਰੋ ਧੋਖੇਬਾਜ਼ਾਂ ਤੋਂ ਬਚਣ ਦੀ। ਇਹ ਹੁਣ ਦੇਖੋ ਕੌਣ ਧੋਖੇਬਾਜ਼ ਹੈ, ਕੌਣ ਨਹੀਂ, ਅਸੀਂ ਤੁਸੀਂ ਸਭ ਜਾਣਦੇ ਹੋ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਮੁੱਦਿਆਂ ਦੇ ਆਧਾਰ ਤੇ ਵੋਟ ਪਾਈ ਜਾਊਗੀ, ਪਰ ਵਾਅਦੇ ਕੀਤੇ ਜਾਂਦੇ ਨੇ, ਪਰ ਵਾਅਦੇ ਵਫਾ ਨਹੀਂ ਕੀਤੇ ਜਾਂਦੇ, ਵਾਅਦੇ ਪੂਰੇ ਨਹੀਂ ਹੁੰਦੇ। ਅਹ ਕੀ ਨਾਮ ਹੈ? ਕੀਤੀ ਵੀ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਵੋਟਾਂ ਵੀ ਪਾਵਾਂਗੇ, ਕੈਂਡੀਡੇਟਾਂ ਨੂੰ ਕਿਹੜੇ ਸਵਾਲ ਹੋਣਗੇ ਜਿਹੜੇ ਮਨ ਦੇ ਵਿੱਚ ਚੱਲ ਰਹੇ ਨੇ ਅਤੇ ਕਿਹੜੇ ਮੁੱਦਿਆਂ ਨੂੰ ਦੇਖ ਕੇ ਵੋਟ ਪਾਈ ਜਾਊ?
ਵੋਟ ਤਾਂ ਦੇਖੋ ਸਰ ਇਹੀ ਸੋਚ ਕੇ ਪਾਈ ਜਾਂਦੀ ਹੈ ਕਿ ਕੈਂਡੀਡੇਟ ਨੂੰ ਆਉਣ ਵਾਲਾ ਜਿਹੜਾ ਸਮਾਂ ਉਹ ਵਧੀਆ ਹੋਵੇ ਉਹਨਾਂ ਦਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ, ਹੈਲਥ ਇਸ਼ੂਜ਼ ਦੇ ਵਿੱਚ ਪੂਰਾ ਸੋਲਿਊਸ਼ਨ ਉਹਨਾਂ ਨੂੰ ਮਿਲਦਾ ਹੋਵੇ, ਪੜ੍ਹਾਈ, ਬੱਚਿਆਂ ਦੀ ਪੜ੍ਹਾਈ ਦਾ ਬੜਾ ਵਧੀਆ ਸਟ ਅੱਛਾ ਉਹ ਰਿਜ਼ਲਟ ਆਉਣੇ ਚਾਹੀਦੇ ਆ ਤਾਂ ਕਿ ਬੱਚੇ ਇੰਟਰਸਟ ਲੈਣ। ਅਤੇ ਇਸ ਤਰ੍ਹਾਂ ਹੀ ਹੁੰਦਾ ਹੈਗਾ ਵੀ ਹਰ ਗਰੀਬ ਬੰਦਾ ਇਸ ਚੀਜ਼ ਨੂੰ ਪ੍ਰਾਪਤ ਕਰ ਸਕੇ, ਉਹਨਾਂ ਦੇ ਬੱਚੇ ਪੜ੍ਹਾਈ ਤੋਂ ਵਾਂਝੇ ਰੱਖ ਰਹਿਣ ਅਤੇ ਜਿਹੜੇ ਪੇਸ਼ੈਂਟ ਆ ਉਹ ਇਲਾਜ ਤੋਂ ਨਾ ਰਹਿਣ। ਬਾਕੀ ਤਾਂ ਚਲੋ ਫੇਰ ਵੀ ਬੰਦਾ ਆਪਣੇ ਸਟਰਗਲ ਵੀ ਕਰਦਾ ਹੀ ਹੁੰਦਾ ਹੈਗਾ। Thank you.
ਅ, ਬਿਲਕੁਲ, ਮੈਮ ਦਾ ਕਹਿਣਾ ਕਿ ਸਭ ਦੋ ਮੁੱਦੇ ਹੁੰਦੇ ਨੇ, ਪੜ੍ਹਾਈ ਤੇ ਹੈਲਥ। ਸਿਹਤ ਅਤੇ ਪੜ੍ਹਾਈ ਬਹੁਤ ਜ਼ਰੂਰੀ ਨੇ, ਚਾਹੇ ਉਹ ਗਰੀਬ ਹੋਵੇ, ਅਮੀਰ ਹੋਵੇ। ਅ, ਕੀ ਨਾਮ ਹੈ?
ਰਤਨਦੀਪ।
ਅ, ਰਤਨਦੀਪ, ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਨਜ਼ਦੀਕ ਨੇ, VOTING ਕਰਨ ਜਾਓਗੇ, ਕਿਹੜੇ ਮਨ ਦੇ ਵਿੱਚ ਸਵਾਲ ਨੇ ਜਿਹੜੇ ਅ, ਕੈਂਡੀਡੇਟਾਂ ਨੂੰ ਕਰਾਂਗੇ ਅਤੇ ਕਿਹੜੇ ਅ, ਜਵਾਬ ਨੇ ਜਾਂ ਫਿਰ ਮੁੱਦੇ ਹੋਣਗੇ ਜਿਸ ਨੂੰ ਲੈ ਕੇ ਵੋਟ ਪਾਈ ਜਾਊ?
ਸਰ, ਇੱਕ ਤਾਂ ਇਹ ਹੈ ਕਿ ਜਿਹੜੇ ਹੈ ਨਾ ਆਪਣਾ ਯੂਥ ਹੈ, ਇੱਕ ਤਾਂ ਉਹਨੂੰ ਇੰਪਲੋਇਮੈਂਟ ਦਿੱਤੀ ਜਾਵੇ, ਕਿ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਇੰਨਾ ਮਤਲਬ ਸਟੱਡੀ ਕਰਨ ਤੋਂ ਬਾਅਦ ਵੀ ਹੈ ਨਾ ਰੁਜ਼ਗਾਰ ਨਹੀਂ ਮਿਲ ਰਿਹਾ ਹੈਗਾ, ਤਾਂ ਬੱਚੇ ਬਾਹਰ ਨੂੰ ਜਾ ਰਹੇ ਨੇਗੇ, ਕਿ ਮਤਲਬ ਵਧਾਈਆਂ ਜਾਣ ਓਪਰਚੁਨਿਟੀਜ਼ ਇੰਪਲੋਇਮੈਂਟ ਦੀਆਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਨੌਜਵਾਨ ਵਰਗ ਲਗਾਤਾਰ ਪੜ੍ਹ ਲਿਖ ਕੇ ਵਿਦੇਸ਼ਾਂ ਵੱਲ ਜਾ ਰਿਹਾ, ਪਰ ਉਹਨਾਂ ਨੂੰ ਜ਼ਰੂਰਤ ਆ ਰੁਜ਼ਗਾਰ ਦੀ। ਕੀ ਨਾਮ ਹੈ?
ਇੰਦਰਜੀਤ ਕੌਰ।
ਇੰਦਰਜੀਤ, ਜੇਕਰ ਗੱਲ ਕੀਤੀ ਜਾਵੇ, ਹਰ ਵਾਰ ਵੋਟਾਂ ਆਉਂਦੀਆਂ ਨੇ, ਇਸ ਵਾਰ ਵੀ ਆ ਰਹੀਆਂ ਨੇ, ਇੱਕ ਜੂਨ ਨੂੰ Punjab ਦੇ ਵਿੱਚ VOTING ਹੋਣੀ ਆ, ਮਨ ਦੇ ਵਿੱਚ ਕਿਹੜੇ ਸਵਾਲ ਨੇ ਜਿਹੜੇ ਉਮੀਦਵਾਰਾਂ ਨੂੰ ਕੀਤੇ ਜਾਣਗੇ ਜਾਂ ਫਿਰ ਮੁੱਦੇ ਜਿਸ ਦੇ ਆਧਾਰ ਤੇ ਵੋਟ ਪਾਈ ਜਾਊ?
ਦੇਖੋ, ਪਹਿਲੇ ਤਾਂ ਰੋਜ਼ਗਾਰ ਦੇ ਜਿਹੜੇ ਅਵਸਰ ਨੇ ਉਹ ਹੋਣੇ ਚਾਹੀਦੇ ਨੇ, ਕੋਈ ਇੰਡਸਟਰੀਜ਼ ਖੋਲ੍ਹੀਆਂ ਜਾਣ, ਹੈ ਨਾ, ਕੋਈ ਸਕੂਲਸ ਖੋਲ੍ਹੇ ਜਾਣ, ਐਜੂਕੇਸ਼ਨ ਦਿੱਤੀ ਜਾਵੇ ਬੱਚਿਆਂ ਨੂੰ। ਦੇਖੋ, ਜਿਹੜੇ ਬੱਚੇ ਫਰੀ ਨੇ, ਹੈ ਨਾ, ਡਰੱਗਸ ਦੇ ਵੱਲ ਹੀ ਜਾ ਰਹੇ ਨੇ, ਹੈ ਨਾ। ਨਸ਼ਾ ਆਪਣੇ Punjab ਦੇ ਵਿੱਚ ਦੇਖੋ ਹਰ ਜਗ੍ਹਾ 'ਤੇ ਹੈ, ਜਿੱਥੇ ਮਰਜ਼ੀ ਆਪਾਂ ਦੇਖ ਲਈਏ। ਜੇ ਬੱਚਿਆਂ ਕੋਲ ਕੰਮ ਹੋਏਗਾ ਤਾਂ ਬੱਚੇ ਵਿਹਲੇ ਹੋਣਗੇ ਨਹੀਂ, ਤਾਂ ਫਿਰ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਨਸ਼ਿਆਂ ਵੱਲ ਤਾਂ ਜਾਏਗਾ ਨਹੀਂ, ਹੈ ਨਾ। ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਬਿਜ਼ੀ ਰੱਖਣਾ ਚਾਹੀਦਾ ਨੇ। ਬੇਸ਼ੱਕ ਆਪਾਂ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਈਏ ਜਾਂ ਉਹਨਾਂ ਨੂੰ ਕੋਈ ਹੋਰ ਕੰਮ ਖੋਲ੍ਹ ਕੇ ਦੇਈਏ, ਕੋਈ ਹੱਥੀਂ ਕੰਮ ਵੀ ਹੋ ਸਕਦਾ, ਜ਼ਰੂਰੀ ਨਹੀਂ ਕਿ ਆਪਾਂ ਗੌਰਮੈਂਟ ਇੰਪਲਾਈ ਦੇ ਵਿੱਚ ਜਾਣਾ। ਕੁਛ ਨਾ ਕੁਛ ਤਾਂ ਖੋਲ੍ਹਣ ਨਾ, ਕਿੰਨੇ ਹਸਪਤਾਲ ਖੋਲ੍ਹੇ ਜਾ ਸਕਦੇ ਨੇ, ਉੱਥੇ ਕਿੰਨੇ ਬੰਦੇ ਨੂੰ ਰੁਜ਼ਗਾਰ ਮਿਲੂਗਾ। ਤਾਂ ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਸਰਕਾਰ ਨੂੰ ਇਹ ਚਾਹੀਦਾ ਕਿ ਪਹਿਲਾਂ ਜਿਹੜੀ ਆਪਣੀ ਜਵਾਨ ਪੀੜ੍ਹੀ ਹੈ ਉਹਨੂੰ ਉਹਦੇ ਲਈ ਕੁਛ ਨਾ ਕੁਛ ਕੀਤਾ ਜਾਵੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ Punjab ਦੀ, ਖਾਸ ਕਰ Punjab ਦੀ ਨੌਜਵਾਨੀ ਨੂੰ ਰੁਜ਼ਗਾਰ ਦੀ ਲੋੜ ਆ। ਪੜ੍ਹ ਲਿਖ ਕੇ ਨੌਜਵਾਨ ਵਿਦੇਸ਼ਾਂ ਵੱਲ ਜਾ ਰਹੇ ਨੇ, ਜੇਕਰ ਬਚ ਜਾਂਦੇ ਨੇ ਤਾਂ ਉਹ ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ। ਜੇਕਰ ਨਸ਼ਿਆਂ ਤੋਂ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਚਾਹੁੰਦੇ ਆ ਤਾਂ Punjab ਦੇ ਵਿੱਚ ਰੁਜ਼ਗਾਰ Punjab ਦੇ ਵਿੱਚ ਰੁਜ਼ਗਾਰ ਬਹੁਤ ਬੇਹੱਦ ਜ਼ਰੂਰੀ ਨੇ। Sangrur ਦੇ ਲੋਕ ਕਹਿ ਰਹੇ ਨੇ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਬੇਰੁਜ਼ਗਾਰੀ ਅਤੇ ਨਸ਼ਾ ਅਹਿਮ ਮੁੱਦਾ ਹੋਊਗਾ, ਪਰ ਉੱਥੇ ਕੁਝ ਲੋਕ ਕਹਿ ਰਹੇ ਨੇ ਕਿ Punjab 'ਚ ਕਾਨੂੰਨ ਵਿਵਸਥਾ ਦਾ ਮਾੜਾ ਹਾਲ ਆ। ਮੈਂ ਸਰ ਪੰਮੀ ਜੀ, ਕਿਸ ਤਰ੍ਹਾਂ ਵੇਖਦੇ ਹੋ, ਲੋਕ ਸਭਾ ਚੋਣਾਂ ਨਜ਼ਦੀਕ ਨੇ, ਇਸ ਵਾਰ ਕਿਹੜੇ ਮਨ ਦੇ ਵਿੱਚ ਸਵਾਲ ਚੱਲ ਰਹੇ ਨੇ ਕਿ ਕੈਂਡੀਡੇਟ ਨੂੰ, ਉਮੀਦਵਾਰ ਨੂੰ ਕਰਾਂਗੇ ਅਤੇ ਕਿਹੜੇ ਮੁੱਦੇ ਦੇ ਆਧਾਰ ਤੇ ਵੋਟ ਵੋਟ ਪਾਈ ਜਾਊ?
ਪੰਮੀ ਆ ਮੇਰਾ ਨਾਮ ਜੀ ਸਰ। Sangrur ਦੇ ਵਿੱਚ ਕਾਂਗਰਸ ਪਾਰਟੀ ਬਜਿੰਦਰ ਸਿੰਗਲੇ ਨੂੰ ਟਿਕਟ ਦਿੰਦੀ ਹੈ ਤਾਂ ਇਹ ਸੀਟ ਬਜਿੰਦਰ ਸਿੰਗਲਾ ਕੱਢੂਗਾ Sangrur. ਬਹੁਤ ਕੰਮ ਕੀਤੇ ਹੋਏ ਨੇ ਬਜਿੰਦਰ ਸਿੰਗਲੇ ਨੇ। ਤੁਸੀਂ ਹਸਪਤਾਲ ਦੇਖ ਲਓ, ਬਨਾਸਰ ਬਾਗ ਦੇਖ ਲਓ, ਸਟੇਡੀਅਮ ਦੇਖ ਲਓ, ਵਿੰਗ ਦੇਖ ਲਓ, ਸਵਿਮਿੰਗ ਪੂਲ ਦੇਖ ਲਓ, ਉਹਦੇ ਕੀ ਕੀ ਕੰਮ ਗਿਣਾਈਏ ਬਜਿੰਦਰ ਸਿੰਗਲੇ ਦੇ, ਬਹੁਤ ਕੰਮ ਕੀਤੇ ਹੋਏ ਨੇ ਬਜਿੰਦਰ ਸਿੰਗਲੇ ਨੇ। ਬਸ ਉਹੀ Sangrur ਦੇ ਵਿੱਚ ਸੀਟ ਕੱਢ ਸਕਦਾ ਕਾਂਗਰਸ।
ਜੇਕਰ ਨਾ ਦਿੱਤੀ ਵਿਜੇਂਦਰ ਸਿੰਗਲੇ ਨੂੰ?
ਹੈਂ, ਫਿਰ ਕੁਝ ਨਹੀਂ ਕਹਿ ਸਕਦੇ। ਹੁਣ ਢਿੱਲੋਂ ਇੱਥੇ ਮੁੜ ਕੇ ਨਹੀਂ ਆਇਆ ਕਦੇ। ਢਿੱਲੋਂ ਨੂੰ ਟਿਕਟ ਦਿੱਤੀ ਇੱਥੇ ਕਾਂਗਰਸ ਪਾਰਟੀ ਨੇ, ਢਿੱਲੋਂ ਨੇ ਕਦੇ Sangrur ਮੁੜ ਕੇ ਚੱਕਰ ਹੀ ਨਹੀਂ ਮਾਰਿਆ। ਹੁਣ ਇਹੋ ਜਿਹੇ ਬੰਦੇ ਨੂੰ, ਕੈਂਡੀਡੇਟ ਨੂੰ ਕਿਹੜਾ ਵੋਟ ਪਾ ਦੂਗਾ? ਠੀਕ ਆ ਗੱਲ ਕਿ ਨਹੀਂ? ਵੀ ਇਹ ਜਿੰਨੇ ਕੰਮ ਪੰਜਾਹ ਸਾਲ 'ਚ ਕਿਸੇ ਲੀਡਰ ਨੇ ਨਹੀਂ ਕੀਤੇ, ਜਿੰਨੇ ਬਜਿੰਦਰ ਸਿੰਗਲੇ ਨੇ ਕੀਤੇ ਨੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਵੀ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲੇ ਨੇ ਜੋ ਕੰਮ ਕੀਤੇ ਨੇ ਕਿਸੇ ਨੇ ਨਹੀਂ ਕੀਤੇ। ਕੀ ਨਾਮ ਹੈ ਸਰ?
ਸਵਰਨ ਸਿੰਘ ਸਾਹਨੀ।
ਸਾਨੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਲੋਕ ਸਭਾ ਚੋਣਾਂ ਨਜ਼ਦੀਕ ਨੇ, ਕਿਹੜੇ ਸਵਾਲ ਹੋਣਗੇ ਉਮੀਦਵਾਰ ਨੂੰ ਜਾਂ ਫਿਰ ਮਨ ਦੇ ਵਿੱਚ ਕੀ ਚੱਲ ਰਿਹਾ, ਕਿਹੜੇ ਮੁੱਦਿਆਂ ਦੇ ਆਧਾਰ ਤੇ ਵੋਟ ਪਾਈ ਜਾਊ?
ਨਹੀਂ, ਸਭ ਤੋਂ ਪਹਿਲਾਂ ਤਾਂ Sangrur ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਕਮ- ਘੱਟ ਕਮਜ਼ੋਰ ਹੈ। ਇੱਥੇ ਹਰ ਰੋਜ਼ ਪੁਲਿਸ ਵਾਲੇ ਖੁਦ ਕਹਿੰਦੇ ਨੇ ਵੀ ਤਿੰਨ ਚੋਰੀਆਂ ਰੋਜ਼ ਹੋ ਰਹੀਆਂ ਔਰ ਕੋਈ ਉਸ ਦੀ ਤੇ ਉੱਪਰਲੇ ਲੈਵਲ 'ਤੇ ਕੋਈ ਵੀ ਸਰਕਾਰ ਉਸ ਚੀਜ਼ ਦੀ ਕੋਈ ਇਨਕੁਆਇਰੀ ਨਹੀਂ ਕਰਾ ਰਹੀ, ਕੋਈ ਉਸ ਚੀਜ਼ ਦੀ ਉਹ ਨਹੀਂ ਹੋ ਰਹੀ। ਹਰ ਰੋਜ਼ ਕਿਸੇ ਦੁਕਾਨਾਂ ਦੇ ਤਾਲੇ ਟੁੱਟ ਰਹੇ ਆ, ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ, ਕੋਈ ਕਿਸੇ ਨੂੰ ਕੋਈ ਲੱਭ ਨਹੀਂ। ਪੁਲਿਸ ਵਾਲੇ ਵੀ ਕੁਛ ਨਹੀਂ ਕਰਦੇ। ਪੁਲਿਸ ਵਾਲਿਆਂ ਨੂੰ ਜੇ ਕੁਐਸਚਨ ਕਰੋ, ਉਹ ਕਹਿੰਦੇ ਆ ਸਾਡੇ ਕੋਲ ਸਟਾਫ ਹੀ ਨਹੀਂ ਹੈ। ਉਹ ਇਹ ਕਹਿੰਦੇ ਨੇ ਵੀ ਜਿੱਥੇ ਪੱਚੀ ਏਐਸਆਈ ਦੀ ਲੋੜ ਹੈ, ਉੱਥੇ ਅਸੀਂ ਤਿੰਨ ਏਐਸਆਈ ਕੰਮ ਕਰ ਰਹੇ ਹਾਂ। ਜਿੱਥੇ ਡੇਢ ਸੌ ਹੌਲਦਾਰਾਂ ਦੀ ਲੋੜ ਹੈ, ਉੱਥੇ ਅਸੀਂ ਪੱਚੀ ਹੌਲਦਾਰ ਕੰਮ ਕਰ ਰਹੇ ਨੇ। ਸਾਡੇ ਕੋਲੇ ਕਿਤੇ ਵੀ ਕੋਈ ਵੀ ਆ ਉਹ ਆ ਜਾਏ ਕੋਈ, ਉੱਥੇ ਪੁੱਲੇ ਜਾਂਦੇ। ਜਦੋਂ ਪੁਲਿਸ ਵਾਲਿਆਂ ਨੂੰ ਟੈਲੀਫੋਨ ਕਰੋ, ਉਹ ਕਰੇ ਸਾਡੀ ਇੱਥੇ ਡਿਊਟੀ ਹੈ, ਸਾਡੀ ਇੱਥੇ ਡਿਊਟੀ ਹੈ। ਇਸੇ ਕਰਕੇ ਇਹ ਜਿਹੜੀ ਚ- ਇਹ ਜਿਹੜੀ ਸਥਿਤੀ ਹੈ, ਇਹਦੇ ਨਾਲ ਲਾਅ ਐਂਡ ਆਰਡਰ ਇਹ ਮੇਨ ਮੁੱਦਾ ਬਣੂਗਾ Sangrur ਦੇ ਵਿੱਚ। ਵੈਸੇ ਸਾਰੇ Punjab ਦੇ ਵਿੱਚ ਹੀ ਚੋਰੀਆਂ ਜ਼ਿਆਦਾ ਹੋ ਰਹੀਆਂ ਨੇ।
ਅ, ਕੀ ਨਾਮ ਹੈ ਸਰ?
ਰਾਜਵੀਰ ਸਿੰਘ ਸਿਬੀਆ।
ਸੀਬੀਐਸ ਸਾਹਿਬ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਦੇ ਵਿ- ਅ, ਇਸ ਵਾਰ ਮਨ ਦੇ ਵਿੱਚ ਕਿਹੜੇ ਸਵਾਲ ਹੋਣੇ ਜਿਹੜੇ ਉਮੀਦਵਾਰ ਦੇ ਲਈ ਲਈ ਬੈਠੇ ਹੋ, ਜਾਂ ਫਿਰ ਮੁੱਦਿਆਂ ਦੀ ਗੱਲ ਕੀਤੀ ਹੈ ਵੀ ਕਿਹੜੇ ਮੁੱਦਿਆਂ ਨੂੰ ਦੇਖ ਕੇ VOTING ਕੀਤੀ ਜਾਊਗੀ?
ਜੀ ਸਰ। ਸਭ ਮੁੱਦੇ ਤਾਂ ਇਸ ਤਰ੍ਹਾਂ ਨੇ ਕਿ ਰੁਜ਼ਗਾਰ ਹੋਣਾ ਚਾਹੀਦਾ ਦੇਸ਼ ਦੇ ਵਿੱਚ, ਕਿ ਨੌਜਵਾਨ ਪੀੜ੍ਹੀ ਜਿਹੜੀ ਹੈ, ਥੋੜ੍ਹਾ ਥੋੜ੍ਹਾ ਰੁਜ਼ਗਾਰ ਹੋਵੇ ਨਾ, ਤਾਂ ਫਰਸਟ੍ਰੇਸ਼ਨ ਜੀ ਸਮਾਜ 'ਚ ਹੋਈ ਪਈ ਹੈ। ਇਹ ਦੇਸ਼ ਸੇਵਾ ਰਹੇ ਨਾ ਹੋ ਕੇ ਕੁਛ ਹੋਰ ਹੀ ਬਣ ਗਿਆ। ਸਾਨੂੰ ਤਾਂ ਹੁਣ ਇਸ ਉਮਰ 'ਚ ਇਹ ਮਹਿਸੂਸ ਹੋ ਰਿਹਾ। ਫਿਰ ਹੁਣ ਕੀ ਕਰ ਸਕਦੇ, ਇਹ ਤਾਂ ਤੁਹਾਨੂੰ ਪਤਾ ਹੈ। ਹਾਂਜੀ, ਇਹ ਅੱਛਾ ਕਰ ਦੂ, ਇਹ ਅੱਛਾ ਕਰ ਦੂ। ਉਹ ਅੱਛਾ ਹੋ ਨਹੀਂ ਰਿਹਾ, ਅੱਛਾ ਹੋ ਰਿਹਾ।
ਅੱਛਾ ਕੀਤਾ ਜਾਂਦਾ।
ਅੱਛਾ ਉਹ ਹੁੰਦਾ ਕਿ ਸਾਰੇ ਰੱਜ ਕੇ ਰੋਟੀ ਖਾ ਸਕਣ, ਸਿਰ ਢੱਕਣ ਨੂੰ ਜ- ਜਗ੍ਹਾ ਹੋਵੇ, ਇਲਾਜ ਵਾਸਤੇ ਥੋੜ੍ਹਾ ਮੋਟਾ ਹੋਵੇ, ਇਹ ਹੁੰਦਾ ਅੱਛਾ। ਇਸ ਤੇ ਲੋਕ ਪਰੇਸ਼ਾਨ ਨੇ, ਤੁਸੀਂ ਸਾਡੇ ਨਾਲੋਂ ਬੈਟਰ ਜਾਣਦੇ ਹੋ। Thank you sir.
ਅ, ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਇਲਾਜ ਵਧੀਆ ਮੁਹੱਈਆ ਹੋਣਾ ਚਾਹੀਦਾ, ਸਿੱਖਿਆ ਹੋਣੀ ਚਾਹੀਦੀ ਆ। ਕੀ ਨਾਮ ਹੈ?
ਸ਼ਿਵ ਕਿਸ਼ੋਰ।
ਅ, ਸ਼ਿਵ ਕਿਸ਼ੋਰ, ਇਸ ਵਾਰ ਕਿਹੜੇ ਮੁੱਦਿਆਂ ਨੂੰ ਲੈ ਕੇ VOTING ਕੀਤੀ ਜਾਊਗੀ ਲੋਕ ਸਭਾ ਚੋਣਾਂ 'ਚ?
VOTING ਤਾਂ ਹੁਣ ਦੇਖੋ ਜੀ, ਸਾਰੇ ਦੇਖਦੇ ਨੇ ਵੀ ਹਾਂ ਵੀ ਕੁਛ ਨਾ ਕੁਛ ਤਾਂ ਆਪਣੇ ਸ਼ਹਿਰ 'ਚ ਫਾਇਦਾ ਹੋਵੇ ਜੀ।
ਕੀ ਮਨ ਮਨ ਦੇ ਵਿੱਚ ਕੀ ਬਣਾ ਰੱਖਿਆ? ਸਵਾਲ ਵੀ ਕੀਤੇ ਜਾਣਗੇ ਜਦੋਂ ਉਮੀਦਵਾਰ ਆਉਣਗੇ।
ਸਵਾਲ ਤਾਂ ਹਾਂਜੀ ਬਹੁਤ ਕੀਤੇ ਜਾਣਗੇ। ਆਪਣੇ ਜਿਵੇਂ ਸਾਰੇ ਸ਼ਹਿਰ ਦੀਆਂ ਸੜਕਾਂ ਹੋ ਗਈਆਂ, ਪਹਿਲਾਂ ਤਾਂ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਤਾਂ ਕੰਮ ਵਾਸਤੇ ਸਾਰੇ ਜਣੇ ਆ ਜਾਂਦੇ ਨੇ ਵੀ ਹਾਂ ਵੀ ਅਸੀਂ ਕਰਾਵਾਂਗੇ ਕੰਮ, ਪਰ ਜਦੋਂ ਵੋਟਾਂ ਹੋ ਜਾਂਦੀਆਂ ਨੇ ਉਸ ਤੋਂ ਬਾਅਦ ਕੋਈ ਨਹੀਂ ਆਉਂਦਾ ਜੀ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਜਦੋਂ ਵੋਟਾਂ ਤੋਂ ਪਹਿਲਾਂ ਸਾਰੇ ਉਮੀਦਵਾਰ, ਸਾਰੇ ਪਾਰਟੀਆਂ ਦੇ ਨੁਮਾਇੰਦੇ ਆਉਂਦੇ ਨੇ, ਪਰ ਵੋਟਾਂ ਪੈਣ ਤੋਂ ਮਗਰ, ਵੋਟਾਂ ਜਿੱਤਣ ਤੋਂ ਬਾਅਦ, ਕੁਰਸੀ ਮਿਲਣ ਤੋਂ ਬਾਅਦ ਕੋਈ ਵੀ ਦਿਖਾਈ ਨਹੀਂ ਦਿੰਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, Sangrur.